ਅੱਜ ਭਗਵੰਤ ਮਾਨ ਸਰਕਾਰ ਨੇ ਲਾਈਵ ਆ ਕੇ ਪਟਵਾਰੀਆਂ ਨੂੰ ਦਿੱਤੇ ਨਿਯੁਕਤੀ ਪੱਤਰ, ਜਿਹਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਦੀ ਬੱਲੇ ਬੱਲੇ ਅ, ਹੁੰਦੀ ਦੇਖੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬੱਚੇ ਕਿੰਨੇ ਖੁਸ਼ ਨੇ ਔਰ ਬਿਨਾਂ ਰਿਸ਼ਵਤ ਤੋਂ ਇਹਨਾਂ ਨੂੰ ਪਟਵਾਰੀ ਲਗਾਇਆ ਗਿਆ ਹੈ। ਪਿਛਲਿਆਂ ਸਮਿਆਂ ਦੇ ਵਿੱਚ ਇੱਕ ਪਟਵਾਰੀ ਲੱਗਣ ਲਈ ਮੇਰਾ ਖਿਆਲ ਹੈ ਕਿ ਕਰੋੜਾਂ ਰੁਪਏ ਦੀ ਜਿਹੜੀ ਰਿਸ਼ਵਤ ਦੇਣੀ ਪੈਂਦੀ ਸੀ। ਸੋ ਉਹ ਭਗਵੰਤ ਮਾਨ ਸਰਕਾਰ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਧੀਆਂ ਦੀ ਬੱਲੇ ਬੱਲੇ ਜਿਹੜੀ ਨਜ਼ਰ ਆ ਰਹੀ ਹੈ। ਅਸੀਂ ਅਗਲੀ ਪੋਸਟ ਪਾਵਾਂਗੇ ਕਿ ਧੀਆਂ ਦੀ ਕਿੰਨੀਆਂ ਧੀਆਂ ਨੂੰ ਜਿਹੜਾ ਹੈਗਾ ਆ ਨਿਯੁਕਤੀ ਪੱਤਰ ਔਨ ਕੈਮਰਾ ਦਿੱਤੇ ਗਏ। ਆਓ ਦੇਖਦੇ ਹਾਂ ਪੂਰੀ ਵੀਡੀਓ।